Punjab fact ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੋਸਤੋ। ਅੱਜ ਗੱਲ ਕਰਾਂਗੇ ਪੰਜਾਬ ਦੇ ਉਹਨਾਂ ਦਿਨਾਂ ਦੀ ਜਦੋਂ ਬੰਦੇ ਬਾਹਰ ਨਿਕਲਣ ਤੋਂ ਵੀ ਡਰਦੇ ਸਨ। Singh ਰਾਤਾਂ ਨੂੰ ਮਤਲਬ ਖੇਤਾਂ ਵਿੱਚ, ਕਮਾਦਾਂ ਵਿੱਚ ਰਾਤਾਂ ਕੱਟਦੇ ਹੁੰਦੇ ਸੀ। ਉਦੋਂ ਜਿਹੜੇ ਵਿਚਾਰੇ ਬੇਕਸੂਰ ਲੋਕ ਸੀ, ਉਹਨਾਂ ਨਾਲ ਕੀ ਕੀ ਹੋਇਆ, ਕੀ ਕੀ ਭਾਣਾ ਉਹਨਾਂ ਨਾਲ ਵਾਪਰਿਆ, ਅੱਜ ਤੁਹਾਨੂੰ ਦੱਸਾਂਗੇ। ਸੁਣ ਕੇ ਤੁਹਾਡੇ ਲੂਹ ਕੰਡੇ ਖੜੇ ਹੋ ਜਾਣਗੇ। ਸੋ ਦਲਜੀਤ ਭਾਊ ਦੱਸਦੇ ਨੇ, ਕਹਿੰਦੇ ਵੀ ਕੁਝ ਦਿਨ ਪਹਿਲਾਂ ਮੈਂ ਲੁਧਿਆਣੇ ਦੇ ਇੱਕ ਟਕਸਾਲੀ ਜਥੇਦਾਰ ਨੂੰ ਮਿਲਿਆ। ਕਹਿੰਦੇ ਤਸ਼ੱਦਦ, ਬਿਮਾਰੀ ਤੇ ਉਮਰ ਨੇ ਉਹਦੇ ਸਰੀਰ ਨੂੰ ਕਾਫੀ ਕਮਜ਼ੋਰ ਕਰਤਾ ਸੀ। ਹੁਣ ਕੁਝ ਮਹੀਨੇ ਪਹਿਲਾਂ ਉਹਦੀ ਸਿੰਘਣੀ ਵੀ ਚੜ੍ਹਾਈ ਕਰ ਗਈ ਵਿਚਾਰੀ। ਉਸ ਨੇ ਗੱਲਬਾਤ ਦੌਰਾਨ ਕਿਹਾ ਵੀ ਮੇਰੇ ਮਨ ਉੱਤੇ ਇੱਕ ਬੋਝ ਹੈ ਜਿਹਦਾ ਮੈਂ ਕੁਝ ਨਹੀਂ ਕਰ ਸਕਦਾ। ਉਹਦੇ ਕਹਿਣ ਮੁਤਾਬਕ ਇਹ ਕਹਿੰਦਾ ਵੀ 1987 ਦੇ ਬੈਂਕ ਡਕੈਤੀ ਮਗਰੋਂ ਦੀ ਗੱਲ ਹੈ, ਜਦੋਂ ਉਹਨੂੰ ਤਫਤੀਸ਼ੀ ਮਹਿਕਮੇ ਵਾਲੇ ਫੜ ਕੇ ਲੈ ਕੇ ਗਏ ਸਨ। ਫਿਰ ਉਹ CRPF ਦੇ ਦੁੱਗਰੀ ਵਾਲੇ ਟਿਕਾਣੇ ਵਿੱਚ ਉਹਨਾਂ ਦੇ ਹਵਾਲੇ ਕਰ ਗਏ, ਜਿੱਥੇ ਉਹ 2 ਕੁ ਹਫ਼ਤੇ ਰਿਹਾ। CRPF ਵਾਲੇ ਅਤੇ ਖੂਫੀਆ ਮਹਿਕਮੇ ਉਸ ਵੇਲੇ ਨਜਾਇਜ਼ ਹਿਰਾਸਤ ਵਿੱਚ ਲਏ Singh ਸਿੰਘਣੀਆਂ ਨੂੰ ਅਜਿਹੀਆਂ ਥਾਵਾਂ ਉੱਤੇ ਰੱਖਦੇ ਸਨ। ਇੱਥੇ ਤਸ਼ੱਦਦ ਤੋਂ ਬਿਨਾਂ ਪੁੱਛਗਿੱਛ ਅਤੇ ਜਲਾਲਤ ਦੇ ਖਾਸ ਤਰੀਕੇ ਵਰਤੇ ਜਾਂਦੇ ਸਨ, ਜੋ ਉਦੋਂ ਆਮ ਥਾਣਿਆਂ ਵਿੱਚ ਲੰਬੇ ਸਮੇਂ ਲਈ ਕਰਨੇ ਮੁਸ਼ਕਲ ਹੁੰਦੇ ਸਨ। ਜਿਹੜੇ ਬੰਦੇ ਸਰਕਾਰ ਲਈ ਭਾੜੇ ਦੇ ਕਾਤਲ ਸੂਹੀਏ ਕੈਟ ਨੇ, ਉਹਨਾਂ ਨੂੰ ਵੀ ਇਹਨਾਂ ਥਾਵਾਂ ਉੱਤੇ ਹੀ ਰੱਖਿਆ ਜਾਂਦਾ ਸੀ। ਖੂਫੀਆ ਮਹਿਕਮੇ ਵਾਲੇ ਜਾਂ ਪੁਲਿਸ ਵਾਲੇ ਇੱਥੇ ਰੱਖੇ ਕੈਦੀਆਂ ਨੂੰ ਲੋੜ ਮੁਤਾਬਕ ਲੈ ਜਾਂਦੇ ਤੇ ਜਮ੍ਹਾਂ ਕਰ ਜਾਂਦੇ ਸਨ। ਜਦੋਂ ਕੋਈ ਕੈਦੀ ਵਾਪਸ ਨਹੀਂ ਆਉਂਦਾ ਸੀ ਤਾਂ ਉਹਦਾ ਮਤਲਬ ਹੁੰਦਾ ਸੀ ਕਿ ਉਹ ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ। ਜਥੇਦਾਰ ਉੱਤੇ ਪਨਾਹ ਦਾ ਮੁਕੱਦਮਾ ਬਣਾ ਦਿੱਤਾ ਸੀ, ਪਰ ਉਹਦੇ ਕੋਲੋਂ ਪੁੱਛਗਿੱਛ ਜਨਰਲ ਲਾਭ Singh ਜਿੰਦਾ, ਚਰਨਜੀਤ Singh ਤਲਵੰਡੀ ਅਤੇ ਮੇਰੇ ਬਾਰੇ ਕਰਦੇ ਰਹੇ ਸਨ। ਇਸ ਨੂੰ ਇੱਕ 15 ਬਾਈ 20 ਫੁੱਟ ਦੇ ਕਮਰੇ ਵਿੱਚ ਰੱਖਿਆ ਗਿਆ, ਜਿੱਥੇ 24 ਘੰਟੇ ਬਹੁਤ ਤੇਜ਼ ਰੌਸ਼ਨੀ ਰਹਿੰਦੀ ਸੀ। ਬਿਜਲੀ ਵਾਲਾ ਸਿਸਟਮ ਕਹਿੰਦੇ ਉਹਨਾਂ ਨੇ ਵੀ ਇਸ ਪ੍ਰਕਾਰ ਨਾਲ ਲਾਇਆ ਹੋਇਆ ਸੀ ਕਿ ਬੰਦਾ ਬਿਨਾਂ ਕਿਸੇ ਆਸਰੇ ਦੇ ਤਾਰਾਂ ਤੱਕ ਪਹੁੰਚ ਨਹੀਂ ਸੀ ਸਕਦਾ। ਉਸ ਕਮਰੇ ਵਿੱਚ ਕੋਈ ਵੀ ਭਾਂਡਾ ਜਾਂ ਕੱਪੜਾ ਇਸ ਤਰ੍ਹਾਂ ਦਾ ਨਹੀਂ ਸੀਗਾ ਜਿਸ ਨਾਲ ਕੈਦੀ ਆਤਮ ਹੱਤਿਆ ਕਰ ਲਵੇ। ਥੱਲੇ ਵਿਛਾਉਣ ਲਈ ਪਾਟੇ ਮੈਲੇ ਫੌਜੀ ਕੰਬਲ ਸਨ ਅਤੇ ਪਾਣੀ ਲਈ ਇੱਕ ਮਿੱਟੀ ਦਾ ਘੜਾ ਰੱਖਿਆ ਹੋਇਆ ਸੀ ਉੱਥੇ। ਲੋਹੇ ਦੀਆਂ ਸਿੱਖਾਂ ਵਾਲੀਆਂ ਤਾਕੀਆਂ ਦੇ ਬਾਹਰ ਵੀ ਕੰਡਿਆਲੀ ਤਾਰ ਲਾਈ ਹੋਈ ਸੀ। ਇਹ ਟਿਕਾਣੇ ਉੱਤੇ ਪੁੱਛਗਿੱਛ ਕਰਨ ਵਾਲੇ ਬਹੁਤ ਬੰਦੇ ਗੈਰ punjabi ਉਹ ਸਨ। ਉਹਨਾਂ ਵਿੱਚ ਸਿੱਖਾਂ ਨਾਲ, ਖਾਸ ਕਰਕੇ ਖਾੜਕੂ ਸਿੰਘਾਂ ਵਿਰੁੱਧ ਬਹੁਤ ਨਫ਼ਰਤ ਭਰੀ ਹੋਈ ਸੀ। ਸਭ ਕੈਦੀਆਂ ਲਈ ਹੀ ਇਹਨਾਂ ਦਾ ਵਤੀਰਾ ਨਫ਼ਰਤ ਵਾਲਾ ਸੀ। ਜਦੋਂ ਕੋਈ ਵੱਡੇ ਅਹੁਦੇ ਵਾਲਾ ਇਹਨਾਂ ਕੈਦੀਆਂ ਦੀ ਪੁੱਛਗਿੱਛ ਲਈ ਆਉਂਦਾ ਸੀ ਤਾਂ ਇਹ ਹੋਰ ਵੀ ਸਖਤ ਹੋ ਜਾਂਦੇ ਸਨ। ਕਹਿੰਦੇ ਕਈ ਵਾਰ ਜਦੋਂ ਇਹ ਸ਼ਰਾਬ ਪੀ ਲੈਂਦੇ ਜਾਂ ਫਿਰ ਇਹਨਾਂ ਦੇ ਬੰਦੇ ਖਾੜਕੂਆਂ ਵੱਲੋਂ ਮਾਰੇ ਜਾਂਦੇ ਸਨ ਤਾਂ ਕੈਦੀਆਂ ਨਾਲ ਵਰਤਾਓ ਹੋਰ ਹਮਲਾਵਰ ਤੇ ਬਦਲਾਖੋਰ ਹੋ ਜਾਂਦਾ ਸੀ। ਗਾਲਾਂ, ਕੁੱਟ ਅਤੇ ਤਾਨੇ ਜਲਾਲਤ ਦਾ ਆਮ ਵਿਹਾਰ ਬਣਿਆ ਹੋਇਆ ਸੀ। ਹਰ ਥਾਂ ਅਜਿਹੇ ਬੰਦੇ ਅਤੇ ਅਜਿਹਾ ਵਿਹਾਰ ਹੀ ਹੁੰਦਾ ਹੈ। ਹਰ ਥਾਂ ਹੀ ਕਹਿੰਦੇ ਵੀ ਕੁਝ ਬੰਦੇ ਅਜਿਹੇ ਹੁੰਦੇ ਨੇ ਜਿਹੜੇ ਬਾਹਰੋਂ ਦੂਜਿਆਂ ਵਰਗੇ ਬਣ ਕੇ ਰਹਿੰਦੇ ਨੇ, ਪਰ ਉਹਨਾਂ ਦੇ ਅੰਦਰ ਕੁਝ ਨਾ ਕੁਝ ਹਮਦਰਦੀ ਜਾਂ ਤਰਸ ਵਰਗਾ ਪਿਆ ਹੁੰਦਾ ਹੈ। ਉਦੋਂ ਦਿੱਲੀ ਹਕੂਮਤ ਦੇ ਦੱਖਣੀ ਅਤੇ ਦੱਖਣ ਪੂਰਬੀ ਇਲਾਕਿਆਂ ਦੇ ਲੋਕਾਂ ਵਿੱਚ ਸਿੱਖਾਂ ਲਈ ਉਹ ਨਫ਼ਰਤ ਨਹੀਂ ਸੀਗੀ ਜੋ ਪੱਛਮੀ ਅਤੇ ਉੱਤਰੀ ਇਲਾਕਿਆਂ ਵਿੱਚ ਫੈਲੀ ਹੋਈ ਸੀ।
ਉਸ ਵਕਤ ਇੱਕ ਦੱਖਣੀ ਹੌਲਦਾਰ ਜੋ ਜਥੇਦਾਰ ਨੂੰ ਰੋਟੀ ਪਾਣੀ ਦਿੰਦਾ ਸੀ, ਉਹ ਕੁਝ ਦਿਨਾਂ ਵਿੱਚ ਉਸ ਨਾਲ ਖੁੱਲ੍ਹ ਗਿਆ। ਕਹਿੰਦੇ ਜਦੋਂ ਉਸ ਨੂੰ ਇਹ ਪਤਾ ਲੱਗ ਗਿਆ ਕਿ ਉਹਦੇ ਉੱਤੇ ਮੁਕੱਦਮਾ ਦਰਜ ਹੋ ਗਿਆ ਹੈ ਤੇ ਉਹਨੂੰ ਛੱਡਿਆ ਜਾਣਾ ਹੈ, ਤਾਂ ਉਹਦਾ ਵਿਹਾਰ ਜਥੇਦਾਰ ਨਾਲ ਹੋਰ ਵੀ ਸਹਿਜ ਹੋ ਗਿਆ। ਉਸ ਨੇ ਛੱਡਣ ਤੋਂ 2 ਦਿਨ ਪਹਿਲਾਂ ਜਥੇਦਾਰ ਨੂੰ ਦੱਸਿਆ ਵੀ ਤੇਰੇ ਤੋਂ ਮਹੀਨਾ ਕੁ ਪਹਿਲਾਂ ਇਸੇ ਕਮਰੇ ਵਿੱਚ ਇੱਕ ਜਵਾਨ ਔਰਤ ਨੂੰ ਰੱਖਿਆ ਹੋਇਆ ਸੀ, ਤੇਰੇ ਵਾਂਗ ਉਸ ਤੋਂ ਵੀ ਕਹਿੰਦੇ ਵੀ ਲਾਭ ਸਿੰਘ ਬਾਰੇ ਪੁੱਛਗਿੱਛ ਕਰਦੇ ਸਨ। ਅਫਸਰ ਲੋਕ ਇੱਥੇ ਆ ਕੇ ਉਹਦੇ ਉੱਤੇ ਬਹੁਤ ਤਸ਼ੱਦਦ ਕਰਦੇ ਸਨ ਤੇ ਬਹੁਤ ਬੁਰਾ ਬੋਲਦੇ ਸਨ ਉਹਨੂੰ। ਕਈ ਵਾਰ ਉਸ ਨੂੰ ਲੈ ਜਾਂਦੇ ਤੇ ਫਿਰ ਜਮ੍ਹਾਂ ਕਰ ਜਾਂਦੇ ਸਨ। ਉਸ ਨੂੰ ਵੀ ਕਹਿੰਦਾ ਵੀ ਰੋਟੀ ਪਾਣੀ ਮੈਂ ਹੀ ਦਿੰਦਾ ਹੁੰਦਾ ਸੀ। ਉਹ ਮੁਸ਼ਕਲ ਨਾਲ ਹੀ ਕੁਝ ਖਾਂਦੀ ਪੀਂਦੀ ਤੇ ਕੰਧ ਨਾਲ ਵਿਚਾਰੀ ਢੋ ਲਾ ਕੇ ਲੰਬੇ ਪਈ ਰਹਿੰਦੀ ਸੀ। ਅਫਸਰ ਉਸ ਨੂੰ ਲਾਭ ਸਿੰਘ ਨਾਲ ਜੋੜਦੇ ਸਨ ਤੇ ਉਸ ਨੂੰ ਵਾਰ-ਵਾਰ ਕਹਿੰਦੇ ਸਨ ਵੀ ਸਾਨੂੰ ਉਸ ਬਾਰੇ ਦੱਸ ਦੇ। ਉਸ ਦੀਆਂ ਚੀਕਾਂ ਅਤੇ ਦਰਦ ਨਾਲ ਹੂੰਗਣ ਦੀਆਂ ਆਵਾਜ਼ਾਂ ਕਹਿੰਦਾ ਵੀ ਮੈਨੂੰ ਬਹੁਤ ਤੰਗ ਕਰਦੀਆਂ ਸਨ। ਇੱਕ ਵਾਰ ਸਾਦੇ ਕੱਪੜਿਆਂ ਵਿੱਚ ਆਇਆ ਅਫਸਰ ਉਸ ਨੂੰ ਅਲਫ ਨੰਗੀ ਕਰਕੇ ਉਹਦੇ ਚੱਡੇ ਪਾੜ ਰਿਹਾ ਸੀ ਅਤੇ ਉਹਦੇ ਪਿਸ਼ਾਬ ਵਾਲੀ ਥਾਂ ਤੇ ਠੁੱਡੇ ਮਾਰ ਰਿਹਾ ਸੀ। ਇਹ ਵੇਖਣਾ ਕਹਿੰਦਾ ਵੀ ਮੇਰੇ ਲਈ ਬਹੁਤ ਅਸਹਿ ਸੀ, ਪਰ ਨੌਕਰੀ ਪੇਸ਼ਾ ਬੰਦੇ ਨੇ ਆਪਣੇ ਤੋਂ ਉੱਪਰਲਿਆਂ ਦੇ ਹੁਕਮ ਵਿੱਚ ਹੀ ਚੱਲਣਾ ਹੁੰਦਾ ਹੈ। ਫੇਰ ਉਹ ਅਫਸਰ ਨੇ ਇਹ ਹੁਕਮ ਦਿੱਤਾ ਕਿ ਇਸ ਨੂੰ ਹੁਣ ਨੰਗੀ ਰੱਖਣਾ ਹੈ, ਕੋਈ ਕੱਪੜਾ ਨਹੀਂ ਦੇਣਾ। ਉਸ ਦਿਨ ਮਗਰੋਂ ਉਹ ਨੰਗਿਆਂ ਹੀ ਉਸੇ ਤਰ੍ਹਾਂ ਕਹਿੰਦਾ ਵੀ ਬੈਠੀ ਰਹਿੰਦੀ ਸੀ। ਕਈ ਵਾਰ ਕੰਧ ਨਾਲ ਸਿਰ ਲਾ ਕੇ ਸਿੱਧਾ ਝਾਕਦੀ ਜਾਂ ਫਿਰ ਗੋਡਿਆਂ ਵਿੱਚ ਸਿਰ ਦੇ ਕੇ ਬੈਠੀ ਰਹਿੰਦੀ। ਉਸ ਕਮਰੇ ਵਿੱਚ ਕੋਈ ਕੰਬਲ ਵੀ ਨਹੀਂ ਸੀ ਛੱਡਿਆ। ਰਾਤ ਨੂੰ ਫਰਸ਼ ਠੰਡਾ ਹੋ ਜਾਂਦਾ, ਪਰ ਉਸ ਨੂੰ ਐਵੇਂ ਹੀ ਰੱਖਿਆ ਜਾਂਦਾ ਸੀ। ਕਹਿੰਦੇ ਉਹ ਕਿਸੇ ਚੀਜ਼ ਦੀ ਮੰਗ ਨਹੀਂ ਕਰਦੀ ਸੀ, ਸ਼ਾਇਦ ਉਹ ਹੁਣ ਮੌਤ ਨੂੰ ਉਡੀਕ ਰਹੀ ਸੀ ਤੇ ਇਸ ਤਰੀਕੇ ਛੇਤੀ ਇਹ ਸਭ ਕੁਝ ਵਿੱਚੋਂ ਨਿਕਲਣਾ ਚਾਹੁੰਦੀ ਸੀ। ਉਸ ਹੌਲਦਾਰ ਦੇ ਕਹਿਣ ਮੁਤਾਬਕ ਕਿ ਉਹ ਸੱਭਿਆਚਾਰਕ ਸ਼ਰਮ ਦੇ ਨਾਤੇ ਆਪਣੇ ਨਾਲ ਇੱਕ ਕੱਪੜਾ ਲੈ ਕੇ ਜਾਂਦਾ ਤੇ ਉਹਨੂੰ ਰੋਟੀ ਦੇਣ ਤੋਂ ਪਹਿਲਾਂ ਆਪਣਾ ਆਪ ਢੱਕਣ ਲਈ ਕਹਿੰਦਾ। ਉਹ ਕੁਝ ਵੀ ਖਾਣੋਂ ਹਟ ਗਈ ਸੀ, ਉਸ ਨੂੰ ਜਲਾਲਤ ਨੇ ਜਿਉਂਦਾ ਮਾਰ ਦਿੱਤਾ ਸੀ। ਠੰਡ ਅਤੇ ਭੁੱਖ ਨਾਲ ਇੱਕ ਰਾਤ ਨੂੰ ਉਹ ਵਿਚਾਰੀ ਬੇਹੋਸ਼ ਹੋ ਗਈ। ਅਗਲੀ ਸਵੇਰ ਪੁਲਿਸ ਵਾਲੇ ਆਏ ਤੇ ਉਸ ਨੂੰ ਇੱਕ ਕੰਬਲ ਵਿੱਚ ਗਠੜੀ ਬੰਨ੍ਹ ਕੇ ਲੈ ਗਏ ਤੇ ਫੇਰ ਉਹ ਮੁੜ ਕੇ ਨਹੀਂ ਆਈ। ਹੌਲਦਾਰ ਨੇ ਇਹ ਵਾਰਤਾ ਦੱਸ ਕੇ ਜਥੇਦਾਰ ਨੂੰ ਕਿਹਾ ਕਿ ਤੂੰ ਬਾਹਰ ਜਾ ਕੇ ਇਹ ਔਰਤ ਬਾਰੇ ਜ਼ਰੂਰ ਪਤਾ ਕਰੀਂ ਅਤੇ ਉਹਦੇ ਘਰ ਵਾਲਿਆਂ ਨੂੰ ਉਹਦੇ ਨਾਲ ਜੋ ਬੀਤੀ ਉਹਦੇ ਬਾਰੇ ਜ਼ਰੂਰ ਦੱਸੀਂ। ਜਥੇਦਾਰ ਦੇ ਕਹਿਣ ਮੁਤਾਬਕ ਉਹਨੇ ਬਾਹਰ ਆ ਕੇ ਅਜਿਹੀ ਔਰਤ ਬਾਰੇ ਪਤਾ ਕਰਨ ਦੀ ਕਾਫੀ ਕੋਸ਼ਿਸ਼ ਕੀਤੀ ਜਿਸ ਨੂੰ ਜਨਰਲ ਲਾਭ ਸਿੰਘ ਨਾਲ ਸੰਬੰਧਿਤ ਹੋਣ ਕਰਕੇ ਚੁੱਕਿਆ ਗਿਆ ਹੋਵੇ। ਮੈਨੂੰ ਵੀ ਉਹਦੇ ਕੋਲੋਂ ਜਾਣਕਾਰੀ ਮਿਲਣ ਤੋਂ ਬਾਅਦ ਸੋਚਣ ਨਾਲ ਕੋਈ ਅਜਿਹੀ ਔਰਤ ਬਾਰੇ ਚੇਤਾ ਨਹੀਂ ਆਇਆ ਜਿਸ ਦੇ ਚੁੱਕੇ ਗੁਆਚੇ ਹੋਣ ਦੀ ਜਾਣਕਾਰੀ ਸਾਨੂੰ ਹੋਵੇ। ਜਿਸ ਵੇਲੇ ਦੀ ਗੱਲ ਜਥੇਦਾਰ ਨੇ ਸੁਣਾਈ, ਉਸ ਵੇਲੇ ਅਸੀਂ ਜਨਰਲ ਲਾਭ ਸਿੰਘ ਨਾਲ ਬਹੁਤ ਠਾਹਰਾਂ ਉੱਤੇ ਇਕੱਠੇ ਵਿਚਰਦੇ ਸਾਂ, ਪਰ ਸਾਡੀ ਜਾਣਕਾਰੀ ਵਿੱਚ ਅਜਿਹੀ ਕੋਈ ਔਰਤ ਨਹੀਂ ਸੀਗੀ। ਪੁਲਿਸ ਅਤੇ ਖੂਫੀਆ ਮਹਿਕਮਿਆਂ ਦਾ ਇਹ ਆਮ ਪੈਂਤੜਾ ਹੀ ਹੁੰਦਾ ਹੈ ਵੀ ਜਦੋਂ ਕਿਸੇ ਠਾਹਰ ਵਾਲਿਆਂ ਜਾਂ ਦੋਸਤ ਰਿਸ਼ਤੇਦਾਰ ਬੀਬੀਆਂ ਨੂੰ ਫੜਦੇ ਨੇ ਤਾਂ ਉਹ ਉਹਨਾਂ ਨੂੰ ਮਾਨਸਿਕ ਤੌਰ ਤੇ ਤੋੜਨ ਅਤੇ ਜਲੀਲ ਕਰਨ ਲਈ ਪਹਿਲਾ ਦੋਸ਼ ਹੀ ਇਹ ਲਾਉਂਦੇ ਨੇ ਵੀ ਤੁਹਾਡੇ ਖਾੜਕੂਆਂ ਨਾਲ ਸਰੀਰਕ ਸੰਬੰਧ ਨੇ। ਫਿਰ ਸਾਰੀ ਪੁੱਛਗਿੱਛ ਵਿੱਚ ਇਹ ਪੈਂਤੜਾ ਕਦੇ ਨਹੀਂ ਛੱਡਦੇ। ਅਜਿਹੇ ਮਹਿਕਮਿਆਂ ਵਿੱਚ ਰਹਿਣ ਨਾਲ ਬੰਦਿਆਂ ਦੀ ਮਾਨਸਿਕ ਹਾਲਤ ਅਜਿਹੀ ਹੋ ਜਾਂਦੀ ਹੈ।
ਖੂਫੀਆ ਮਹਿਕਮਿਆਂ ਅਤੇ ਪੁਲਿਸ ਵਾਲਿਆਂ ਨੂੰ ਔਰਤ ਮਰਦ ਦਾ ਹੋਰ ਕੋਈ ਰਿਸ਼ਤਾ ਸਮਝ ਨਹੀਂ ਆਉਂਦਾ। ਉਹ ਕਦੇ ਮੰਨ ਨਹੀਂ ਸਕਦੇ ਕਿ ਬਗਾਨੇ ਬੰਦੇ ਅਤੇ ਔਰਤ ਜੇ ਮਿਲਦੇ ਜਾਣਦੇ ਹੋਣ ਤਾਂ ਉਹਨਾਂ ਵਿੱਚ ਸਰੀਰਕ ਸੰਬੰਧ ਨਹੀਂ ਹੋਣਗੇ। ਹਕੂਮਤਾਂ ਦੇ ਇਹ ਬੰਦੇ ਸਭ ਤੋਂ ਪਹਿਲਾਂ ਹਥਿਆਰਬੰਦ ਸੰਘਰਸ਼ ਨੂੰ ਅਖਲਾਕ ਦੇ ਨੁਕਤੇ ਤੋਂ ਨਿਸ਼ਾਨਾ ਬਣਾਉਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਯੋਧੇ ਲਈ ਅਣਖ ਅਤੇ ਅਖਲਾਕ ਹੀ ਸਭ ਕੁਝ ਹੁੰਦਾ ਹੈ। ਇਸ ਕਰਕੇ ਹਕੂਮਤਾਂ ਵਾਰ-ਵਾਰ ਉਸੇ ਨਾਜ਼ੁਕ ਥਾਂ ਉੱਤੇ ਵਾਰ ਕਰਦੀਆਂ ਨੇ। ਵਿਪਰ ਸੰਸਕਾਰੀ ਹਕੂਮਤ ਨੇ ਸਾਡੇ ਸੰਘਰਸ਼ ਖਿਲਾਫ ਵੀ ਇਹ ਪੈਂਤੜਾ ਅਪਣਾਈ ਰੱਖਿਆ। ਇਹ ਬੀਬੀ ਕੌਣ ਸੀ? ਇਹ ਕੋਈ ਖਾੜਕੂ ਤਾਂ ਨਹੀਂ ਸੀਗੀ ਜਿਸ ਨੇ ਸਰਕਾਰ ਖਿਲਾਫ ਹਥਿਆਰ ਚੁੱਕੇ ਹੋਣ। ਇਹ ਕਿਸੇ ਖਾੜਕੂ ਦੀ ਭੈਣ, ਘਰਵਾਲੀ ਜਾਂ ਧੀ ਵੀ ਨਹੀਂ ਸੀਗੀ, ਕਿਉਂਕਿ ਉਸ ਵਕਤ ਉਹਦੇ ਗੁੰਮ ਹੋ ਜਾਣ ਜਾਂ ਚੁੱਕੇ ਜਾਣ ਬਾਰੇ ਕੋਈ ਖਬਰ ਸਾਹਮਣੇ ਨਹੀਂ ਆਈ। ਇਹ ਕਿਸੇ ਠਾਹਰ ਵਾਲੇ ਪਰਿਵਾਰ ਦੀ ਔਰਤ ਹੋ ਸਕਦੀ ਹੈ ਜਿਸ ਨੂੰ ਡਰ ਦੇ ਮਾਹੌਲ ਵਿੱਚ ਜਾਂ ਫਿਰ ਕਿਸੇ ਹੋਰ ਕਾਰਨ ਵਸ ਪਰਿਵਾਰ ਵਾਲਿਆਂ ਨੇ ਉਹਨੂੰ ਲੱਭਣ ਦੀ ਥਾਂ ਭੁਲਾਉਣਾ ਬਿਹਤਰ ਸਮਝਿਆ। ਇਹ ਗੱਲ ਤਾਂ ਪੱਕੀ ਹੈ ਕਿ ਉਹ ਖਾੜਕੂ ਸੰਘਰਸ਼ ਵਿੱਚ ਸ਼ਰਧਾ ਅਤੇ ਯਕੀਨ ਰੱਖਦੀ ਹੋਣੀ ਹੈ। ਉਹਦੇ ਪੰਥ ਨਾਲ ਪਿਆਰ ਕਾਰਨ ਹੀ ਉਹਨੂੰ ਜਲਾਲਤ ਅਤੇ ਜ਼ੁਲਮ ਦਾ ਸਾਹਮਣਾ ਕਰਨਾ ਪਿਆ। ਸਾਡਾ ਉਹਦੇ ਅੱਗੇ ਸਿਰ ਝੁਕਦਾ ਹੈ, ਅਸੀਂ ਉਸ ਨੂੰ ਸਿਦਕ ਵਾਲੀ ਬੀਬੀ ਕਹਿ ਸਕਦੇ ਹਾਂ। ਇੱਕ ਔਰਤ ਵਜੋਂ ਇਹ ਪੰਥ ਵਿੱਚ ਸੁੱਧ ਇਖਲਾਕ ਦੀ ਸਿਰਜਣਾ ਹੈ। ਮਾਂ, ਧੀ, ਭੈਣ ਜਾਂ ਪਤਨੀ ਵਜੋਂ ਵਿਚਰ ਕੇ ਯੋਧਿਆਂ ਦੇ ਕਿਰਦਾਰ ਨੂੰ ਔਰਤ ਹੀ ਸਿਰਜਦੀ ਹੈ। ਉਹ ਗੁੰਮਨਾਮ ਰਹਿ ਕੇ ਸਭ ਦਰਦ ਪੀੜ ਨੂੰ ਸੋਖ ਲੈਂਦੀ ਹੈ। ਗੁਰੂ ਦੀ ਮਿਹਰ ਨਾਲ ਸਿੱਖ ਬੀਬੀ ਆਪਾ ਵਾਰ ਕੇ ਭਵਿੱਖ ਦੇ ਆਉਣ ਵਾਲੇ ਸੂਰਮਿਆਂ ਨੂੰ ਤਿਆਰ ਕਰਦੀ ਹੈ। ਸੋ ਦੋਸਤੋ, ਆਪਾਂ 1984 ਵੇਲੇ ਜਾਂ 84 ਤੋਂ ਲੈ ਕੇ 90 ਤੱਕ ਵੱਡੇ ਵੱਡੇ ਸੂਰਮਿਆਂ ਬਾਰੇ ਤਾਂ ਪੜ੍ਹਦੇ ਰਹਿੰਦੇ ਆ, ਪਰ ਉਹਨਾਂ ਸੂਰਮਿਆਂ ਨੂੰ ਬਚਾਉਣ ਦੇ ਪਿੱਛੇ ਜਿਨ੍ਹਾਂ ਲੋਕਾਂ ਦਾ ਹੱਥ ਸੀ, ਜਿਨ੍ਹਾਂ ਕਰਕੇ ਉਹਨਾਂ ਨੇ ਬਹੁਤ ਤਸੀਹੇ ਝੱਲੇ ਤੇ ਪੂਰੇ ਸ਼ਹੀਦ ਹੋਏ, ਮਤਲਬ ਚੜ੍ਹਦੀ ਮਤਲਬ ਕਲਾ ਸ਼ਹੀਦ ਹੋਏ, ਉਹਨਾਂ ਬਾਰੇ ਬਹੁਤ ਹੀ ਘੱਟ ਪੜ੍ਹਿਆ ਜਾਂ ਵਿਚਾਰਿਆ ਜਾਂਦਾ ਹੈ ਜਾਂ ਫਿਰ ਗੱਲਬਾਤ ਕੀਤੀ ਜਾਂਦੀ ਹੈ। ਅਜਿਹਾ ਹੀ ਇੱਕ ਹੋਰ ਕਿੱਸਾ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।